ਓਕੇ। ਗਰੀਬੀ ਸਭ ਤੋਂ ਵੱਡੀ ਬਿਮਾਰੀ ਹੈ। ਅੱਜ ਅਸੀਂ ਆਪਣੇ ਨਡਾਲਾ ਨਗਰ ਦੇ ਵਿੱਚ ਹੀ ਬਿਲਪੁਰ ਵਾਰਡ ਦੇ ਵਿੱਚ ਖੜੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਅੰਕਲ ਜੀ ਨੇ, ਰਾਜੂ ਜੀ, ਜੋ ਕਿ ਡਰਾਈਵਰੀ ਦਾ ਕੰਮ ਕਰਦੇ ਸੀ, ਬੜਾ ਵਧੀਆ ਆਪਣਾ ਗੱਡੀ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਸੀ, ਪਰ ਪਿਛਲੇ 6 ਮਹੀਨੇ ਤੋਂ ਇਹ ਘਰ ਸ਼ੂਗਰ ਦੇ ਅਟੈਕ ਨਾਲ ਇਦਾਂ ਹੀ ਪਏ ਆ। ਆਂਟੀ ਜੀ ਵੀ ਆਪ ਗੋਡਿਆਂ ਦੀ ਬਿਮਾਰੀ ਤੋਂ ਪੀੜਤ ਨੇ, ਲੇਕਿਨ ਦੋ ਤਿੰਨ ਹਸਪਤਾਲਾਂ ਵਿੱਚ ਦਾਖਲ ਕਰਾਇਆ। ਜੋ ਵੀ ਅੰਕਲ ਨੇ ਆਪਣੀ ਮਿਹਨਤ ਦੇ ਨਾਲ ਪੈਸੇ ਜੋੜੇ ਸੀ, ਉਹ ਸਾਰੇ ਹੀ ਪੈਸੇ ਲੱਗ ਗਏ ਤੇ ਪਿਛਲੇ 1 ਮਹੀਨੇ ਤੋਂ ਇਹ ਘਰ ਹੀ ਨੇ ਵਿਚਾਰੇ। ਤੇ ਕੱਲ ਸਾਨੂੰ ਸਾਡੇ ਟੀਮ ਦੇ ਬੱਬੂ ਭਾਜੀ ਨੂੰ ਕਿਸੇ ਨੇ ਮੈਸੇਜ ਦਿੱਤਾ ਕਿ ਇਦਾਂ ਇਦਾਂ ਬਿਲਪੁਰ ਦੇ ਵਿੱਚ ਅੰਕਲ ਜੀ ਜਿਹੜੇ ਕਿ ਬਿਲਕੁਲ ਘਰ ਬਿਨਾਂ ਦਵਾਈ ਤੋਂ ਬਸ ਇਦਾਂ ਹੀ ਪਏ ਆ ਤੇ ਨਾ ਇਹ ਬੋਲਦੇ ਆ, ਨਾ ਇਹ ਤੁਰ ਫਿਰ ਸਕਦੇ ਆ, ਸਿਰਫ ਮੰਜੇ ਤੇ ਹੀ ਆ। ਤੇ ਘਰ ਦੇ ਵਿੱਚ ਦੋ ਬੱਚੇ ਆ ਜਿਹੜੇ ਲੋਕਲ ਦੁਕਾਨਾਂ ਤੇ ਕੰਮ ਕਰਦੇ ਆ 5-5, 6-6 ਹਜ਼ਾਰ ਤੇ, ਤੇ ਉਹਨਾਂ ਨਾਲ ਸਿਰਫ ਦਵਾਈ ਆਉਂਦੀ ਆ। ਤੇ ਅਸੀਂ ਆਏ ਤੇ ਜਦੋਂ ਆਂਟੀ ਦਾ ਹਾਲ ਚਾਲ ਪੁੱਛਿਆ, ਦੇਖਿਆ, ਤਾਂ ਆਂਟੀ ਨੇ ਸਿਰਫ ਸਾਨੂੰ ਇਹ ਗੱਲ ਦੱਸੀ, ਹਾਲਾਤ ਦੱਸੇ ਕਿ ਹੁਣ ਸਿਰਫ ਇਹ ਘਰ ਦਾ ਸਿਲੰਡਰ ਰਹਿ ਗਿਆ ਵਾ, ਜਿਹੜਾ ਉਹ ਵੀ ਵੇਚਣ ਤੋਂ ਮਤਲਬ ਸ਼ਾਇਦ ਜਿਹੜੇ ਇਹ ਮਕਾਨ ਕਿਰਾਏ ਤੇ ਆ, ਸ਼ਾਇਦ ਮਕਾਨ ਦਾ ਕਿਰਾਇਆ ਵੀ ਪਿਛਲੇ 6 ਮਹੀਨੇ ਤੋਂ ਮਤਲਬ ਪਿਆ ਵਾ ਦੇਣ ਵਾਲਾ। ਤੇ ਅੱਜ ਹੁਣ ਅਸੀਂ ਸਾਰੀ ਟੀਮ ਆਈ ਆ ਤੇ ਅੰਕਲ ਜੀ ਨੂੰ ਜਲੰਧਰ ਦੇ ਪਿਮਸ ਹਸਪਤਾਲ ਵਿੱਚ ਦਾਖਲ ਕਰਾਉਣ ਲੱਗੇ ਆ। ਤੇ ਮੇਰੀ ਦਾਨੀ ਭਰਾਵਾਂ ਨੂੰ, ਨੇਕ ਰੂਹਾਂ ਨੂੰ ਇਹੀ ਮਤਲਬ ਮੇਰੀ ਅਪੀਲ ਆ ਕਿ ਅੰਕਲ ਦਾ ਵੱਧ ਚੜ੍ਹ ਕੇ ਸਾਥ ਦਿਓ, ਤਾਂ ਜੋ ਅੰਕਲ ਠੀਕ ਹੋ ਕੇ ਆਪਣੇ ਪਰਿਵਾਰ ਦਾ ਫਿਰ ਤੋਂ ਪਾਲਣ ਪੋਸ਼ਣ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।